ਦੀ ਬੜੀ ਵੱਡੀ ਸਮੱਸਿਆ ਪੂਰੀ ਦੋ ਹਿੱਸਿਆਂ ਚ ਵੰਡਿਆ ਹੋਇਆ ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਕਿਉਂਕਿ ਮੇਰੀ ਧੂਰੀ ਨਾਲ ਬਹੁਤ ਪੁਰਾਣੀ ਸਾਥ ਹੈ ਬਹੁਤ ਮਿੱਤਰ ਨੇ ਇੱਥੇ ਨੌਂਦਾ ਰਹਿਣਾ ਕਈ ਦੁਕਾਨ ਵਾਲੇ ਕਹਿੰਦੇ ਆ ਵੀ ਜੀ ਦੋ ਧੂਰੀਆਂ ਰੱਖੀਆਂ ਹੋਈਆਂ ਇੱਕ ਇਧਰਲੇ ਪਾਸੇ ਕੋਲ ਮੇਰੇ ਪਾਸੇ ਤੋਂ ਬਹੁਤ ਵੱਡੀ ਜਿਹੜੀ ਸਮੱਸਿਆ ਉਹਦਾ ਹੱਲ ਵੀ ਉਹਨਾਂ ਨੇ ਸਮੇਂ 'ਚ ਹੋਣ ਜਾ ਰਿਹਾ ਹੈ ਤਕਰੀਬਨ 50 ਕਰੋੜ ਦੀ ਲਗਦੇ ਨੇ ਜਿਹੜਾ ਪੁਲ ਹੈ ਉਹ ਬਣਨ ਜਾ ਰਿਹਾ ਤੇ ਜਿਹੜੀ ਆ ਸੜਕ ਤੋਂ ਅਸੀਂ ਆਏ ਆ 6 ਕਰੋੜ 17 ਲੱਖ ਦਾ ਇਹਦਾ ਜਿਹੜਾ ਟਰੈਂਡਰ ਲੱਗਿਆ ਤੇ ਜਿਹੜਾ ਚੌਂਜਾਬ ਤੇ ਦਸਵਾਬ ਬੜੀ ਜਲਦੀ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਣਾ। ਸੋ ਕਰੋੜਾਂ ਰੁਪਏ ਦੇ ਕੰਮ ਨੇ ਜਿਹੜੇ ਥੋਡੇ ਹਲਕੇ ਚ ਹੋ ਰਹੇ ਆ। 22 ਕਰੋੜ ਰੁਪਏ ਨਾਲ ਥੋੜਾ ਹਸਪੀਟਲ ਬਣ ਰਿਹਾ। 20 ਕਰੋੜ ਦੀ ਲੰਗ ਦੇ ਨਾਲ ਦੋ ਸਰਕਾਰੀ ਸਕੂਲ ਬਣ ਰਹੇ ਆ। ਕਦੇ ਕਿਸੇ ਨੇ ਸੋਚਿਆ ਸੀ ਵੀ ਭਾਈ 30 ਕਰੋੜ ਰੁਪਏ ਸਰਕਾਰੀ ਸਕੂਲਾਂ ਤੇ ਲੱਗ ਜੂ। ਸੋ ਸੈਂਕੜੇ ਕਰੋੜ ਰੁਪਏ ਦੇ ਪ੍ਰੋਜੈਕਟ ਨੇ ਧੂਰੀ ਆ ਲੋ ਜਿਹੜੇ ਥੋਡੇ ਇਲਾਕੇ ਚ ਚੱਲ ਰਹੇ ਆ। ਜੋ ਤੋਂ ਲਾਵਾ ਵੀ ਪੂਰੇ ਪੰਜਾਬ ਪੱਤਰ ਤੇ ਜਿਹੜੇ ਕੰਮ ਹੋ ਰਿਹਾ ਜਿਨ੍ਹਾਂ ਦਾ ਫਾਇਦਾ ਬਰਨਾਲੇ ਵਾਲੇ ਨੂੰ ਹੋ ਰਿਹਾ ਬਿੜਵਿਆ ਨੂੰ ਵੀ ਹੋ ਰਿਹਾ ਮਲੇਰਕੋਟਲੇ ਵਾਲੇ ਨੂੰ ਵੀ ਹੋ ਰਿਹਾ ਤੇ ਧੂਰੀ ਵਾਲੇ ਨੂੰ ਵੀ ਹੋ ਰਿਹਾ ਉਹਦੇ ਵਿੱਚ ਬਿਜਲੀ ਵੀ ਆ ਵੀ ਭਾਈ ਜਿੰਨੇ ਤੁਸੀਂ ਇੱਥੇ ਖੜੇ ਹੋ ਮੈਨੂੰ ਲੱਗਦਾ ਪੰਜ ਚਾਰ ਦਾ ਭੁਆ ਦੀ ਫਿਰ ਲਾਉਂਦਾ ਹੋਵੇ ਲਾਭ ਆਟੇ ਉਹਦੀ ਸਾਰਵਜੀ ਰੋਂਦਾ ਕਿਸੇ ਸਰਕਾਰ ਨੇ ਅਜੇ ਤੱਕ ਕਿਸ ਹੁਦ ਕਿਸੇ ਵੀ ਸਾਰੇ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਪਹਿਲਾਂ ਕਿਸੇ ਤਰ੍ਹਾਂ ਦੇ ਹੀ ਹੁਜੂਗਵੰਤ ਮੰਤਰੀ ਸਰਕਾਰ ਦੇ ਬਿੱਤੀ ਕਈ ਕਮ ਮੌਕੇ ਤੇ ਜਿਨ੍ਹਾਂ ਦਾ ਵਾਦਾ ਵੀ ਨਹੀਂ ਕੀਤਾ ਚਲੋ ਆ ਬਿਜਲੀ ਆਪ ਦਾ ਵਾਦਾ ਕੀਤਾ ਜਿਹੜੇ ਟੋਲ ਪੰਜਾਬ ਚੋਂ ਬੰਦ ਕੀਤੇ 14 ਇਹਨਾਂ ਨੇ ਤਾਂ ਵਾਦਾ ਵੀ ਨਹੀਂ ਕੀਤਾ ਔਰ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਜੀ ਉਹ ਤਾਂ ਵਿਆਦ ਹੀ ਖਤਮ ਹੋ ਗਈ ਸੀ ਵਿਆਦ ਭਰਾ ਮੇਰੇ ਉਹ ਇਹਨਾਂ ਵੇਲੇ ਵੀ ਖਤਮ ਹੁੰਦੀ ਸੀ ਪਰ ਇਹ ਕਰੋੜਾ ਰੁਪਇਆ ਲੈ ਕੇ ਵਧਾ ਦਿੰਦੇ ਸੀ ਤੱਕ ਯਾਦ ਰੱਖੇ ਜਾਣਗੇ ਕਿ ਜਦੋਂ ਭਗਵੰਤ ਸਿੰਘ ਮਾਨ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ ਕਿਹਾਂ ਕੰਮ ਉਦੋਂ ਹੋਏ ਸੀ ਆ ਜਿਹੜਾ ਛੋਟੀ ਕੱਸੀ ਜੀ ਨੂੰ ਸੂਬਾ ਕਹਿ ਦਿੰਨੇ ਹੋ 25 ਕਰੋੜ ਰੁਪਏ ਦੀ ਲਗ ਦੇ ਨਾਲ ਟਕਿਆ ਇਹਦਾ ਕਿਤੇ ਵਾਦਾ ਵੀ ਨਹੀਂ ਸੀ ਕੀਤਾ ਹੋਰ ਕੋਈ ਸਰਕਾਰ ਆਉਂਦੀ ਜਾਂਦੀ ਕੋਈ ਲੀਡਰ ਆਉਂਦਾ ਇੱਥੇ ਜਾਂਦਾ ਜੇ ਭਗਵੰਤ ਸਿੰਘ ਮਾਨ ਇਥੋਂ ਮੁੱਖ ਮੰਤਰੀ ਨਾ ਬਣਦਾ ਤਾਂ ਜਿਹੜੀ ਛੋਟੀ ਵੱਡੀ ਸਮੱਸਿਆ ਦਾ ਕੋਈ ਹੱਲ ਨਹੀਂ ਸੀ ਹੋਣਾ ਥੋੜੇ ਫਾਟਕ ਦੀ ਬੜੀ-ਬੜੀ ਸਮੱਸਿਆ ਪੂਰੀ ਦੋ ਹਿੱਸਿਆਂ 'ਚ ਵੰਡਿਆ ਹੋਇਆ ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਕਿਉਂਕਿ ਮੇਰੀ ਥੂਰੀ ਨਾਲ ਬਹੁਤ ਪ੍ਰਾਣੀ ਸੰਤ ਹੈ ਬਹੁਤ ਮਿੱਤਰ ਨੇ ਇੱਥੇ ਨਾ ਆਉਦਾ ਰਹਿਣਾ ਕਈ ਦੁਕਾਨਦਾਰ ਇਹ ਕਹਿੰਦੇ ਆ ਵੀ ਜੀ ਦੋ ਥੂਰੀਆਂ ਰੱਖੀਆਂ ਹੋਈਆਂ ਇੱਕ ਇਧਰਲੇ ਪਾਸੇ ਕੋਲ ਮੇਰੇ ਪਾਸੇ ਤੋਂ ਬਹੁਤ ਵੱਡੀ ਜਿਹੜੀ ਸਮੱਸਿਆ ਉਹਦਾ ਹੱਲ ਵੀ ਆਉਣ ਨਾਲ ਸਵੇ ਪ੍ਰਾਪਰਟੀ ਬੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ